ਭਲੇ ਪੰਜਾਬ ਦੀ ਸਰਕਾਰ ਤੇ ਸ਼ਾਬਾਸ਼ ਪੰਜਾਬ ਦੇ ਪ੍ਰਸ਼ਾਸਨ ਨੂੰ ਤੁਸੀਂ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀयां ਦਿੰਦੇ ਹੋ ਤੇ ਨਸ਼ਾ ਬਕਾਉਣ ਵਾਲਿਆਂ ਨੂੰ ਸਿਕਿਉਰਟੀयां ਦਿੰਦੇ ਹੋ ਤੇ ਜਿਹੜਾ ਇਸ ਗੰਦ ਨੂੰ ਰੋਕ ਪਾਉਂਦਾ ਆ ਉਹਦਾ ਪੂਰਾ ਪਰਿਵਾਰ ਚੱਕ ਕੇ ਥਾਣੇ ਵਿੱਚ ਬਿਠਾ ਲਿਆ ਉਹਨਾਂ ਵਾਸਤੇ ਤੁਸੀਂ ਜੇਲਾ ਬਣਾਈਆਂ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਪਿਆਰ ਦੇ ਨਾਲ ਗੁਰੂ ਵਾਲੇ ਪਾਸੇ ਲਾਉਂਦਾ ਸੀ ਉਹਨਾਂ ਦੇ ਹੱਥਾਂ ਵਿੱਚੋਂ ਨਸ਼ੇ ਛਡਮਾਉਂਦਾ ਸੀ ਨਸ਼ੇ ਨਹੀਂ ਇੱਟੇ ਨੇ ਸਿਰਿੰਜਰ ਸੱਟ ਪਾਉਂਦਾ ਸੀ ਉਹਨਾਂ ਨੂੰ ਤੁਸੀਂ ਜੇਲਾ ਵਿੱਚ ਬੰਦ ਕਰ ਦਿੱਤਾ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਜਿਹੜਾ ਪੰਜਾਬ ਦੀ ਤਰੱਕੀ ਚਾਹੁੰਦਾ ਆ ਜਿਹੜਾ ਸੋਹਣਾ ਪੰਜਾਬ ਦਾ ਭਵਿੱਖ ਚਾਹੁੰਦਾ ਆ ਅਸੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਾਂਗੇ ਤੇ ਜਿਹੜਾ ਪੰਜਾਬ ਵਿੱਚ ਗੰਦ ਪਾਉਂਦਾ ਆ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੇ ਲਾਉਂਦਾ ਆ ਅਸੀਂ ਉਹਨਾਂ ਨੂੰ ਸਿਕਿਉਰਿਟੀਆਂ ਦੇ ਕੇ ਪ੍ਰੋਟੈਕਟ ਕਰਾਂਗੇ ਹੁਣ ਤੁਹਾਡੇ ਹੱਥ ਦੇ ਵਿੱਚ ਇਹ ਡਿਸੀਜਨ ਆ ਕਿ ਤੁਸੀਂ ਆਉਣ ਵਾਲਾ ਪੰਜਾਬ ਕਿਉਂ ਜਿਹਾ ਚਾਹੁੰਦੇ ਹੋ ਕਿ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰਨ ਤੁਸੀਂ ਚਾਹੁੰਦੇ ਹੋ ਵੀ ਸਾਡੇ ਨਿੱਕੇ ਨਿੱਕੇ ਜਵਾਕ ਨੰਗੇ ਹੋ ਕੇ ਸੋਸ਼ਲ ਮੀਡੀਆ ਤੇ ਨੱਚ-ਨੱਚ ਕੇ ਵੀਡੀਓ ਪਾਉਣ